ਰਾਜੇ ਦੀ ਰਾਣੀ ਹਾਰ ਗਈ।
ਬਿਲਕੁਲ।
ਰਾਜੇ ਦੀ ਰਾਣੀ ਨੂੰ ਕੌਣ ਹਰਾ ਜੂਗਾ? ਉਹ ਤਾਂ ਪਹਿਲਾਂ ਹੀ, ਉਹ ਤਾਂ ਸਵੇਰੇ ਲੁਧਿਆਣੇ ਜਾ ਕੇ ਲੁਧਿਆਣਾ ਸਾਂਭ ਲੂਗੀ। ਜੇ ਰਾਜਾ ਹੰਕਾਰੀ ਹੈ ਤਾਂ ਗਿੱਦੜਵੇ ਨੇ ਪਹਿਲੀ ਵਾਰੀ ਕਿਉਂ ਜਿਤਾਇਆ, ਦੂਜੀ ਵਾਰੀ ਕਿਉਂ ਜਿਤਾਇਆ, ਤੀਜੀ ਵਾਰੀ ਫਿਰ ਜਿਤਾਤਾ, ਫਿਰ ਲੁਧਿਆਣੇ ਵਾਲਿਆਂ ਨੇ ਚੌਥੀ ਵਾਰੀ ਜਿਤਾਤਾ ਉਹ ਬੰਦਾ, ਉਹ ਪੰਜਾਬ ਦਾ ਪ੍ਰਧਾਨ ਲਾਤਾ ਉਹਨਾਂ ਨੇ। ਇੰਨੇ ਹੰਕਾਰੀ ਬੰਦੇ ਨੂੰ ਤਾਂ ਐਮਸੀ ਵੀ ਨਹੀਂ ਲਾਉਣਾ ਚਾਹੀਦਾ, ਇੰਨੇ ਹੰਕਾਰੀ ਬੰਦੇ।
ਤੇ ਫਿਰ ਵਿਰੋਧ ਕਿਸ ਗੱਲ ਦਾ ਹੋ ਰਿਹਾ?
ਜਿਸ ਦੌਰ ਦੇ ਵਿੱਚ ਜਗਪ੍ਰੀਤ ਜਿਹੜੀ ਹਨੇਰੀ ਚੱਲੀ ਪੂਰੇ ਪੰਜਾਬ ਦੀ, ਆ ਕੇ ਰੁਕੀ ਕਿੱਥੇ?
ਜੀ, ਬਿਲਕੁਲ,
ਉਹ ਗਿੱਦੜਵੇ ਆ ਕੇ ਰੁਕਦੀ ਹੈ।
ਗਿੱਦੜਵੇ ਆ ਕੇ, ਬਿਲਕੁਲ।
ਬਾਨਵੇਂ ਸੀਟਾਂ ਜਿਸ ਵੇਲੇ ਆਮ ਆਦਮੀ ਪਾਰਟੀ ਪੂਰਾ ਮਾਲਵਾ ਹੂੰਝ ਕੇ ਲੈ ਗਏ ਉਹ, ਤੇ ਕੱਲਾ ਰਾਜਾ ਵੜਿੰਗ ਜਿੱਤਿਆ ਉਸ ਹਾਲਾਤ 'ਚ। ਚੌਵੀ 'ਚ ਜੇ ਰਵਨੀਤ ਬਿੱਟੂ ਹਾਰ ਗਏ ਉਹ, ਤਾਂ ਕੋਈ ਰਵਨੀਤ ਬਿੱਟੂ ਦਾ ਹੰਕਾਰ ਟੁੱਟ ਗਿਆ? ਕੋਈ ਉਹ ਹੰਕਾਰੇ ਸੀਗੇ? ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਕੀ ਲੈ ਕੇ ਬਹਿ ਗਿਆ? ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ ਕੀ ਲੈ ਕੇ ਬਹਿ ਗਿਆ?
ਐ ਤਾਂ ਬਹੁਤ ਨੇ। ਸੁਖਬੀਰ ਸੁਖਬੀਰ ਬਾਦਲ ਨੂੰ ਕੀ ਲੈ ਕੇ ਬਹਿ ਗਏ?
ਸੁਖਬੀਰ ਬਾਦਲ ਨੂੰ ਕੀ ਲੈ ਕੇ, ਦੱਸੋ ਨਾ। ਪੂਰੇ ਪੰਜਾਬ 'ਚੋਂ ਇੱਕ ਵੀ ਵੱਡਾ ਲੀਡਰ ਜਿੱਤਿਆ ਨਹੀਂ ਉਸ ਹਨੇਰੀ ਦੇ ਵਿੱਚ, ਕੱਲਾ ਰਾਜਾ ਵੜਿੰਗ ਜਿੱਤਿਆ। ਤਾਂ ਕੀ ਇਹਦਾ ਐਨਾਲਿਸਿਸ ਕਰਕੇ ਜੇ ਅੱਜ ਹਾਰੇ ਦਾ ਇਹ ਐਨਾਲਿਸਿਸ ਹੈ ਕਿ ਉਹਨਾਂ ਦਾ ਹੰਕਾਰ ਹਰਾ ਗਿਆ, ਤਾਂ ਕੀ ਜਿੱਤੇ ਦਾ ਐਨਾਲਿਸਿਸ ਦਾ ਕੋਈ ਮੀਡੀਆ ਨੇ ਉਦੋਂ ਕੀਤਾ ਕਿ ਐਡੀ ਹਨੇਰੀ 'ਚ ਕੱਲਾ ਰਾਜਾ ਜਿੱਤਿਆ?
ਕੋਈ ਵੀ ਨਹੀਂ, ਕੱਲਾ ਰਾਜਾ ਜਿੱਤਿਆ।
ਇਹ ਐਨਾਲਿਸਿਸ ਹੈ ਕਿ ਸਾਰੇ ਹਾਰ ਗਏ ਪਰ ਰਾਜਾ ਜਿੱਤ ਗਿਆ।
ਮੱਕੜ ਸਾਹਿਬ, ਰਾਜਾ ਵੜਿੰਗ ਦਾ ਬਹੁਤ ਵਿਰੋਧ ਹੋ ਰਿਹਾ ਹੈ। ਕੋਈ ਕਹਿੰਦਾ ਰਾਜੇ ਦੀ ਰਾਣੀ ਹਰਾਤੀ, ਕੋਈ ਕਹਿੰਦਾ ਰਾਜਾ ਬਹੁਤ ਹੰਕਾਰੀ ਹੈ।
ਵਿਰੋਧ ਕਿਸ ਗੱਲ ਦਾ ਹੈ? ਕਿਸ ਗੱਲ ਦਾ ਵਿਰੋਧ ਹੈ?
ਐਸੇ ਗੱਲਾਂ ਦਾ ਹੀ ਕਿ ਰਾਜਾ ਬਹੁਤ ਰਾਜਾ ਬਹੁਤ ਹੰਕਾਰੀ ਹੈ, ਰਾਜੇ ਦੀ ਰਾਣੀ ਹਰਾਤੀ।
ਕੀ ਕਿਹਾ ਜਾ ਰਿਹਾ? ਜੇ ਰਾਜਾ ਹੰਕਾਰੀ ਹੈ ਤਾਂ ਗਿੱਦੜਵੇ ਨੇ ਪਹਿਲੀ ਵਾਰੀ ਕਿਉਂ ਜਿਤਾਇਆ, ਦੂਜੀ ਵਾਰੀ ਕਿਉਂ ਜਿਤਾਇਆ, ਤੀਜੀ ਵਾਰੀ ਫਿਰ ਜਿਤਾਤਾ, ਫਿਰ ਲੁਧਿਆਣੇ ਵਾਲਿਆਂ ਨੇ ਚੌਥੀ ਵਾਰੀ ਜਿਤਾਤਾ ਉਹ ਬੰਦਾ, ਉਹ ਯੂਥ ਕਾਂਗਰਸ ਦਾ ਦੇਸ਼ ਦਾ ਪ੍ਰਧਾਨ ਰਹਿ ਗਿਆ, ਉਹ ਪੰਜਾਬ ਦਾ ਪ੍ਰਧਾਨ ਲਾਤਾ ਉਹਨਾਂ ਨੇ। ਇੰਨੇ ਹੰਕਾਰੀ ਬੰਦੇ ਨੂੰ ਤਾਂ ਐਮਸੀ ਵੀ ਨਹੀਂ ਲਾਉਣਾ ਚਾਹੀਦਾ, ਇੰਨੇ ਹੰਕਾਰੀ ਬੰਦੇ।
ਤੇ ਫਿਰ ਵਿਰੋਧ ਕਿਸ ਗੱਲ ਦਾ ਹੋ ਰਿਹਾ ਕੋਈ?
ਨਹੀਂ, ਮੈਂ ਤੁਹਾਨੂੰ ਹੀ ਪੁੱਛ ਰਿਹਾ ਨਾ, ਤੁਸੀਂ ਸਵਾਲ ਕੀਤਾ ਹੈ ਕਿ ਵਿਰੋਧ ਹੋ ਰਿਹਾ ਹੈ, ਤਾਂ ਕਿਸ ਗੱਲ ਦਾ ਵਿਰੋਧ ਹੈ? ਤੁਸੀਂ ਕਿਹਾ ਕਿ ਹੰਕਾਰੀ ਹੈ, ਵੀ ਇਹ ਕਿਹਾ ਜਾ ਰਿਹਾ ਵੀ ਉਹ ਹੰਕਾਰੀ ਹੈ। ਦੇਖੋ, ਸਿਆਸਤ ਹੈ, ਜਿੱਤਾਂ ਤੇ ਹਾਰਾਂ। ਕੀ ਪੋਲਿਟਿਕਸ 'ਚ ਜਿੱਦਣ ਕੋਈ ਬੰਦਾ ਐਂਟਰ ਹੁੰਦਾ ਹੈ, ਇਹ ਮੱਥੇ ਤੇ ਲਿਖਾ ਕੇ ਲਿਆਉਂਦਾ ਵੀ ਮੈਂ ਜਿੱਤੂੰਗਾ ਹੀ ਜਿੱਤੂੰਗਾ?
ਨਹੀਂ
ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਦਾ ਮੁੱਖ ਮੰਤਰੀ ਪੰਜਾਬ ਦਾ ਰਿਹਾ, ਖੁੱਡੀਆਂ ਸਾਹਿਬ ਦੇ ਪੁੱਤਰ ਨੇ, ਵੱਡੇ ਖੁੱਡੀਆਂ ਸਾਹਿਬ ਐਮਪੀ ਰਹੇ।
ਜੀ,
ਜਦੋਂ ਉਹਨਾਂ ਦੀ ਮੌਤ ਹੋਈ, ਬੜੀ ਬੜੀ ਇਸ ਗੱਲ ਦੀ ਚਰਚਾ ਹੋਈ, ਕਿਉਂਕਿ ਆਪਾਂ ਉਸ ਇਲਾਕੇ ਦੇ, ਆਪਾਂ ਨੂੰ ਸਾਨੂੰ ਪਤਾ ਹੈ ਕਿ ਕਿੱਡੇ ਵੱਡਾ ਨਾਂ ਸੀ ਉਹ।
ਬਿਲਕੁਲ।
ਗੁਰਮੀਤ ਸਿੰਘ ਖੁੱਡੀਆਂ ਸਾਰੀ ਜ਼ਿੰਦਗੀ ਉਹਨਾਂ ਨੇ ਮਨ 'ਚ ਦਿਲ 'ਚ ਰੱਖਿਆ ਕਿ ਬਾਦਲ ਪਰਿਵਾਰ ਹਰਾਉਣਾ ਹੈ, ਤੇ ਉਹਨਾਂ ਨੇ ਵੱਡਾ ਬਾਦਲ ਹਰਾਤਾ।
ਫਿਰ ਇਹ ਜਿਹੜਾ ਮੀਡੀਆ,
ਭਗਵੰਤ ਮਾਨ ਦਾ ਆਪਣਾ ਹਲਕਾ, ਜਿੱਥੋਂ ਕਹਿੰਦੇ ਰਹੇ ਕਿ ਸੰਗਰੂਰ ਜਿਹੜਾ ਗੜ੍ਹ ਹੈ, ਜਿੱਥੋਂ ਭਗਵੰਤ ਮਾਨ ਆਪ ਜਿੱਤਦੇ ਰਹੇ, ਫਿਰ ਧੂਰੀਓਂ ਉਹ ਐਮ ਐਲ ਏ ਬਣੇ ਨੇ, ਤਾਂ ਉਹ ਇਲਾਕਾ ਉਹਨਾਂ ਦਾ ਗੜ੍ਹ ਹੈ।
ਬਿਲਕੁਲ ਬਿਲਕੁਲ ਜੀ
ਤੇ ਸਿਮਰਨਜੀਤ ਮਾਨ ਨੇ ਸਰਕਾਰ ਬਣਨ ਤੋਂ ਤੁਰੰਤ ਬਾਅਦ ਹਰਾਤੇ ਸੀਗੇ, ਤਾਂ ਫਿਰ ਉਹ ਸਿਮਰਨਜੀਤ ਮਾਨ ਜਦੋਂ ਜਿੱਤ ਗਏ ਤਾਂ ਕੀ ਉਹਨਾਂ ਨੇ ਹੰਕਾਰ ਤੋੜਤਾ ਕਿਸੇ ਦਾ? ਉਹ ਜਦੋਂ ਕਹਿੰਦੇ ਸੀ ਭਗਵੰਤ ਮਾਨ ਕਿ ਮੈਂ ਢੀਂਡਸੇ ਵੀ ਮਾਂਜਤੇ, ਬਾਦਲ ਵੀ ਮਾਂਜਤੇ, ਕੈਪਟਨ ਵੀ ਮਾਂਜਤਾ, ਸਿੱਧੂ ਵੀ ਮਾਂਜਤਾ। ਜਿਸ ਦੌਰ ਦੇ ਵਿੱਚ ਜਗਪ੍ਰੀਤ
ਜੀ
ਜਿਹੜੀ ਹਨੇਰੀ ਚੱਲੀ ਪੂਰੇ ਪੰਜਾਬ ਦੀ, ਆ ਕੇ ਰੁਕੀ ਕਿੱਥੇ?
ਬਿਲਕੁਲ
ਉਹ ਗਿੱਦੜਬਾਹੇ ਆ ਕੇ ਰੁਕਦੀ ਹੈ।
ਗਿੱਦੜਬਾਹੇ ਆ ਕੇ ਬਿਲਕੁਲ
ਬਾਨਵੇਂ ਸੀਟਾਂ ਜਿਸ ਵੇਲੇ ਆਮ ਆਦਮੀ ਪਾਰਟੀ ਪੂਰਾ ਮਾਲਵਾ ਹੂੰਝ ਕੇ ਲੈ ਗਏ ਉਹ, ਤੇ ਕੱਲਾ ਰਾਜਾ ਵੜਿੰਗ ਜਿੱਤਿਆ ਉਸ ਹਾਲਾਤ 'ਚ, ਤੇ ਅਕਾਲੀ ਦਲ ਉੱਥੇ ਦੂਜੇ ਨੰਬਰ ਤੇ ਸੀ।
ਬਿਲਕੁਲ।
ਡਿੰਪੀ ਜਿਹੜੇ
ਹੁਣ ਐਮ ਐਲ ਏ ਬਣੇ ਜੀ
ਜਿੱਤੇ ਨੇ, ਐਮ ਐਲ ਏ ਬਣੇ ਨੇ, ਉਹ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਤੇ ਉਹ ਦੂਜੇ ਨੰਬਰ ਤੇ ਸੀਗੇ।
ਜੀ ਬਿਲਕੁਲ
ਮਹਿਜ਼ ਗਿਆਰਾਂ ਸੌ ਵੋਟ ਦਾ ਫਰਕ ਸੀ, ਪਰ ਜਿੱਤੇ ਤਾਂ ਫਿਰ ਰਾਜਾ ਵੜਿੰਗ ਸੀ ਉੱਥੇ। ਫਿਰ ਜੇ ਰਾਜਾ ਵੜਿੰਗ ਹੰਕਾਰੀ ਸੀ ਤਾਂ ਲੁਧਿਆਣੇ ਵਾਲਿਆਂ ਨੇ ਕਿਉਂ ਜਿਤਾਤਾ? ਫਿਰ ਰਵਨੀਤ ਬਿੱਟੂ ਕਿਉਂ ਨਹੀਂ ਜਿੱਤੇ ਜਿਹੜੇ ਆਪ? ਅੱਛਾ, ਰਵਨੀਤ ਬਿੱਟੂ ਅਨੰਦਪੁਰ ਸਾਹਿਬ ਤੋਂ ਐਮਪੀ ਬਣਦੇ ਨੇ, ਫਿਰ ਲੁਧਿਆਣੇ ਦੇ ਲੋਕ ਉਹਨਾਂ ਨੂੰ ਚੌਦਾਂ 'ਚ ਪਿਆਰ ਦਿੰਦੇ ਨੇ, ਫਿਰ ਉੱਨੀ 'ਚ ਫਿਰ ਪਿਆਰ ਦਿੰਦੇ ਨੇ, ਚੌਵੀ 'ਚ ਜੇ ਰਵਨੀਤ ਬਿੱਟੂ ਹਾਰ ਗਏ ਉਹ, ਤਾਂ ਕੋਈ ਰਵਨੀਤ ਬਿੱਟੂ ਦਾ ਹੰਕਾਰ ਟੁੱਟ ਗਿਆ?
ਜੀ ਜੀ ਜੀ
ਕੋਈ ਉਹ ਹੰਕਾਰੇ ਸੀਗੇ ਕਿ ਰਵਨੀਤ ਬਿੱਟੂ ਨੂੰ ਕੀ ਲੈ ਕੇ ਬੈਠ ਗਿਆ? ਚਲੋ ਰਾਜੇ ਵੜਿੰਗ ਨੂੰ ਤਾਂ ਦਲਿਤ ਪੋਲਿਟਿਕਸ ਲੈ ਕੇ ਬੈਠ ਗਈ, ਇਹ ਕਿਹਾ ਜਾ ਰਿਹਾ ਨਾ, ਰਾਜੇ ਨੂੰ ਦਲਿਤ ਪੋਲਿਟਿਕਸ ਲੈ ਕੇ ਬਹਿ ਗਈ, ਰਾਜਾ ਹੰਕਾਰੀ ਹੈ, ਰਾਜੇ ਦੀ ਬੋਲਬਾਣੀ ਚੰਗੀ ਨਹੀਂ ਸੀ।
ਜੀ ਬਿਲਕੁਲ।
ਫਿਰ ਰਵਨੀਤ ਬਿੱਟੂ ਨੂੰ ਕੀ ਲੈ ਕੇ ਬਹਿ ਗਿਆ? ਰਵਨੀਤ ਬਿੱਟੂ ਕੀ ਸੀ? ਕਦੇ ਇਹਦੇ ਬਾਰੇ ਚਰਚਾ ਹੋਈ? ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਕੀ ਲੈ ਕੇ ਬਹਿ ਗਿਆ? ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ ਕੀ ਲੈ ਕੇ ਬਹਿ ਗਿਆ?
ਇਹ ਤਾਂ ਬਹੁਤ ਨੇ। ਸੁਖਬੀਰ ਸੁਖਬੀਰ ਬਾਦਲ ਨੂੰ ਕੀ ਲੈ ਕੇ ਬਹਿ ਗਏ
ਸੁਖਬੀਰ ਬਾਦਲ ਨੂੰ ਕੀ ਲੈ ਕੇ, ਦੱਸੋ ਨਾ। ਤਾਂ ਕੱਲਾ ਪੂਰੇ ਪੰਜਾਬ ਦੇ ਵਿੱਚ ਚਾਰ ਬਾਈ ਇਲੈਕਸ਼ਨਸ ਹੁੰਦੀਆਂ, ਸੁਖਜਿੰਦਰ ਰੰਧਾਵਾ ਦੇ ਪਤਨੀ ਵੀ ਹਾਰਦੇ ਐ, ਔਰ ਤੁਸੀਂ ਦੇਖੋ ਕਿ ਬਰਨਾਲੇ ਕਾਂਗਰਸ ਜਿੱਤ ਗਈ ਹੈ, ਤਾਂ ਮੀਤ ਹੇਅਰ ਦਾ ਗੜ੍ਹ ਸੀ ਉਹ, ਮੀਤ ਹੇਅਰ ਐਮਪੀ ਬਣ ਗਏ।
ਜੀ ਬਿਲਕੁਲ ਜੀ
ਤਾਂ ਕਿਸੇ ਨੇ ਮੀਡੀਆ ਦੇ ਮੂੰਹੋਂ ਇਹ ਸੁਣਿਆ ਕਿ ਮੀਤ ਹੇਅਰ ਨੂੰ ਹੰਕਾਰ ਲੈ ਕੇ, ਗੁਰਦੀਪ ਬਾਠ ਕਹਿੰਦਾ ਰਿਹਾ ਮੀਤ ਹੇਅਰ ਹੰਕਾਰੀ ਹੈ, ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ ਗਈ ਨਾ।
ਨਾ
ਤਾਂ ਸਿਰਫ ਰਾਜੇ ਵੜਿੰਗ ਬਾਰੇ ਜਦੋਂ ਚਰਚਾ ਹੋ ਰਹੀ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਜਦੋਂ ਵੀ ਆਮ ਪਰਿਵਾਰਾਂ ਤੋਂ ਉੱਠ ਕੇ ਬੰਦੇ ਰਾਈਜ਼ ਕਰਦੇ ਹੈ, ਸਿੱਧੂ ਮੂਸੇਵਾਲੇ ਨੂੰ ਚੈਲੰਜ ਕਿਉਂ ਕੀਤਾ ਗਿਆ?
ਕਿਉਂਕਿ ਉਹ ਆਮ ਪਰਿਵਾਰ ਦਾ ਸੀ।
ਆਮ ਪਰਿਵਾਰ ਦਾ ਸੀ ਨਾ।
ਬਿਲਕੁਲ।
ਅੱਜ ਨੈਸ਼ਨਲ ਮੀਡੀਆ ਦਿਲਜੀਤ ਦੋਸਾਂਝ ਨੂੰ ਚੈਲੰਜ ਕਰਦਾ, ਸੁਧੀਰ ਚੌਧਰੀ ਉੱਤੇ ਦੂਜੇ ਕੁ ਦਿਨ ਸ਼ੋਅ ਕਰੀ ਬੈਠਾ ਹੁੰਦਾ, ਇਹ ਸ਼ਰਾਬ ਦੇ ਗੀਤ ਗਾਉਂਦਾ, ਤੇ ਸਾਰੀ ਉਮਰ ਬਾਲੀਵੁੱਡ ਦੇ ਵਿੱਚ ਚਾਰ ਬੋਤਲ ਵੋਡਕਾ ਕਾਮ ਮੇਰਾ ਰੋਜ਼ ਕਾ ਚੱਲਦਾ ਰਿਹਾ, ਕਦੇ ਕਿਸੇ ਨੇ ਸਵਾਲ ਨਹੀਂ ਕੀਤਾ, ਕਿਉਂਕਿ ਇਹ ਬਰਦਾਸ਼ਤ ਨਹੀਂ ਸਮਾਜ ਨੂੰ ਜਦੋਂ ਤੁਸੀਂ ਆਮ ਘਰਾਂ 'ਚ ਉੱਠ ਕੇ ਰਾਈਜ਼ ਕਰਦੇ ਹੋ।
ਬਿਲਕੁਲ ਨਹੀਂ ਕੀਤਾ।
ਰਾਜੇ ਵੜਿੰਗ ਦੀ ਬੋਲਬਾਣੀ ਮਾੜੀ ਹੋ ਸਕਦੀ ਹੈ, ਰਾਜੇ ਵੜਿੰਗ ਦੀ ਬੋਲਬਾਣੀ ਕਿੰਨਾਂ ਲਈ ਮਾੜੀ ਹੈ ਇਹ ਸਵਾਲ ਹੈ। ਮੈਂ ਕਹਿ ਰਿਹਾ ਮਾੜੀ ਹੋ ਸਕਦੀ ਹੈ, ਕੀ ਆਪਦੇ ਵੋਟਰਾਂ ਨੂੰ ਗਾਲਾਂ ਕੱਢ ਰਿਹਾ ਸੀ ਉਹ?
ਨਾ।
ਹੋਇਆ ਕੀ ਹੈ, ਐਕਚੁਅਲ ਐਨਾਲਿਸਿਸ ਕੀ ਹੈ? ਜੇ ਤੁਸੀਂ ਦੇਖੋ ਤਾਂ ਜਦੋਂ ਦੇਖੋ ਇਹ ਕੋਈ ਮੈਂ ਤਾਂ ਹੁਣ ਰਸ਼ੀਆ ਤੋਂ ਜਾਂ ਫ੍ਰੈਂਚ ਰੈਵੋਲਿਊਸ਼ਨ ਤੋਂ ਨਹੀਂ ਸ਼ੁਰੂ ਕਰਨਾ ਚਾਹੁੰਦਾ ਵੀ ਉੱਥੋਂ ਐ ਹੁੰਦਾ ਹੋਇਆ ਮੈਂ ਪੰਜਾਬ ਤੇ ਆ ਜਾ, ਮੈਂ ਤਾਂ ਗਿੱਦੜਵੇ ਦੀ ਗੱਲ ਹੈ, ਗਿੱਦੜਵੇ ਤੇ ਹੀ ਕਰ ਦਿੰਨਾ।
ਬਿਲਕੁਲ।
ਕਰ ਇਹ ਦਿੰਨਾ ਕਿ ਪਿਛਲੀ ਵਾਰ ਆਲਮੋਸਟ ਪੰਜਾਹ ਹਜ਼ਾਰ ਵੋਟ ਰਾਜਾ ਵੜਿੰਗ ਲੈ ਕੇ ਗਏ, ਸਿਰਫ ਗਿਆਰਾਂ ਸੌ ਵੋਟ ਤੋਂ ਹਾਰਦੇ ਆ।
ਜੀ।
ਐਤਕੀ ਕਿੰਨਾ ਵੋਟ ਪਿਆ? ਪੰਜਾਹ ਹਜ਼ਾਰ ਵੋਟ ਹੀ ਐਤਕੀ ਪਿਆ।
ਪੰਜਾਹ ਹਜ਼ਾਰ ਹੀ ਐਤਕੀ ਪਿਆ, ਬਿਲਕੁਲ।
ਤਾਂ ਮਤਲਬ ਕਿ ਜਿਹੜੇ ਲੋਕਾਂ ਨੇ ਪਹਿਲਾਂ ਰਾਜੇ ਵੜਿੰਗ ਤੇ ਭਰੋਸਾ ਜਤਾਇਆ ਸੀ, ਉਹਨੇ ਕੁ ਲੋਕਾਂ ਨੇ ਐਤਕੀ ਉਹਦੀ ਵਾਈਫ ਤੇ ਭਰੋਸਾ ਜਤਾਇਆ ਭਾਈ।
ਉਹਨਾਂ ਨੇ ਐਤਕੀ ਵੀ ਜਿਤਾਇਆ ਜੀ।
ਵੋਟ ਪਰਸੈਂਟੇਜ ਡਿੱਗਿਆ ਰਾਜੇ ਵੜਿੰਗ ਦਾ?
ਨਾ, ਨਹੀਂ ਡਿੱਗਿਆ।
ਨਹੀਂ ਡਿੱਗਿਆ। ਤਾਂ ਹੋਇਆ ਕੀ ਹੈ, ਅਕਾਲੀ ਦਲ ਦਾ ਜਿਹੜਾ ਵੋਟ ਸੀਗਾ ਉਹ ਮਨਫੀ ਹੋ ਗਿਆ, ਕ੍ਰਾਸ ਵੱਜ ਗਿਆ, ਜ਼ੀਰੋ ਹੋ ਗਿਆ ਉਹ।
ਬਿਲਕੁਲ ਬਿਲਕੁਲ।
ਜਿਹੜਾ ਵੋਟ ਅਕਾਲੀ ਦਲ ਦਾ ਸੀ, ਕਾਂਗਰਸ ਦਾ ਸੀ, ਮਾਫ ਕਰਨਾ ਆਮ ਆਦਮੀ ਪਾਰਟੀ ਦਾ ਸੀ ਤੇ ਅਦਰਸ ਦਾ ਸੀ, ਜਿਹੜਾ ਡਿਵਾਈਡ ਹੋਣਾ ਸੀ, ਡਿੰਪੀ ਆਮ ਆਦਮੀ ਪਾਰਟੀ ਦਾ ਵੋਟ ਵੀ ਲੈ ਗਏ ਔਰ ਡਿੰਪੀ ਅਕਾਲੀ ਦਲ ਵਾਲਾ ਵੋਟ ਵੀ ਲੈ ਗਏ, ਔਰ ਮਨਪ੍ਰੀਤ ਬਾਦਲ ਬਹੁਤ ਥੱਲੇ ਡਿੱਗੇ ਜਾ ਕੇ।
ਆਮ ਆਦਮੀ ਪਾਰਟੀ ਦਾ ਸੀ, ਅਕਾਲੀ ਦਲ ਦਾ ਵੋਟ ਵੀ ਲਿਆ, ਬਿਲਕੁਲ ਬਿਲਕੁਲ।
ਮਨਪ੍ਰੀਤ ਬਾਦਲ ਕੰਟੈਸਟ ਦੇ ਵਿੱਚ ਹੀ ਨਹੀਂ ਆਏ, ਉੱਨੀ ਹਜ਼ਾਰ ਵੋਟ ਪਿਆ।
ਨਹੀਂ
ਤਾਂ ਜੇ ਮਨਪ੍ਰੀਤ ਬਾਦਲ ਵੀ ਕੰਟੈਸਟ ਚ ਆਉਂਦੇ ਤਾਂ ਜੇ ਮੰਨ ਲਓ ਜਿਹੜਾ ਡਿੰਪੀ ਨੂੰ ਵੋਟ ਇੱਕੀ ਹਜ਼ਾਰ ਦੇ ਨੇੜੇ ਜਿੱਤੇ ਆ, ਉਹ ਦਸ ਹਜ਼ਾਰ ਵੋਟ ਵੀ ਐਕਸਟਰਾ ਮਨਪ੍ਰੀਤ ਬਾਦਲ ਲੈ ਜਾਂਦੇ ਤਾਂ ਉਹਦਾ ਡਬਲ ਇੰਪੈਕਟ ਪੈਂਦਾ।
ਜੀ, ਬਿਲਕੁਲ।
ਤਾਂ ਤਿੰਨੇ ਕੰਟੈਸਟ ਦੇ ਵਿੱਚ ਪੰਦਰਾਂ ਸੌ ਦੋ ਹਜ਼ਾਰ ਦੇ ਨੇੜੇ ਤੇੜੇ ਹੋ ਜਾਂਦੇ।
ਜੀ
ਐਕਚੁਅਲ ਐਨਾਲਿਸਿਸ ਤਾਂ ਇਹ ਪਿਆ ਸੀ।
ਬਿਲਕੁਲ।
ਹੁਣ ਇਹ ਕੱਲ ਦਾ ਜਵਾਕ ਕਿਵੇਂ ਹੋ ਸਕਦਾ ਕੋਈ ਬੰਦਾ ਜਿਹੜਾ ਨੈਸ਼ ਤਿੰਨ ਵਾਰੀ M L A, M P, national president, Punjab president.
ਤਿੰਨ ਵਾਰੀ ਐਮਐਲਏ ਬਣਿਆ ਹੋਇਆ, ਇੱਕ ਵਾਰੀ ਐਮਪੀ ਬਣ ਗਏ
ਤਾਂ ਮੈਨੂੰ ਲੱਗਦਾ ਕਿ ਕਈ ਵਾਰ ਸਾਡਾ ਮੀਡੀਆ ਬੇਮਾਨਾ ਹੋ ਜਾਂਦਾ, ਕਈ ਵਾਰ ਅਸੀਂ ਬਿਲੋ ਦਾ ਬੈਲਟ ਹਿੱਟ ਕਰਨ ਦੇ ਚੱਕਰ 'ਚ ਕਿਸੇ ਦੀ ਇਮੇਜ ਨੂੰ, ਠੀਕ ਹੈ ਰਾਜਾ ਵੜਿੰਗ ਦੀਆਂ ਬੜੀਆਂ ਪ੍ਰੋਬਲਮਸ ਨੇ, ਇੱਕ ਪ੍ਰੋਬਲਮ ਨਹੀਂ ਗੀ, ਕਦੇ ਉਹ ਖੰਘ ਵਾਲਾ ਬਿਆਨ ਦੇ ਦਿੰਦੇ ਆ।
ਜੀ।
ਐਤਕੀ ਉਹਨਾਂ ਨੇ ਆਪਦੀ ਘਰ ਵਾਲੀ ਉਹਦਾ ਬਿਆਨ ਦਿੱਤਾ, ਰੋਟੀਆਂ ਪਕਾਉਣ ਵਾਲਾ ਬਿਆਨ ਦਿੱਤਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਕੋਈ ਬਿਆਨ ਹੈ ਤੁਹਾਡਾ, ਇਹ ਇੱਕ ਔਰਤ ਦੀ ਸ਼ਾਨ ਦੇ ਖਿਲਾਫ?
ਜੀ
ਉਹ ਕਹਿੰਦੇ ਮੇਰੀ ਜਦੋਂ ਵਾਈਫ ਨੂੰ ਪ੍ਰੋਬਲਮ ਨਹੀਂ ਹੈ ਤੇ ਰਵਨੀਤ ਬਿੱਟੂ ਨੂੰ ਪ੍ਰੋਬਲਮ ਕਿਵੇਂ ਹੋ ਗਈ, ਕਿਉਂਕਿ ਬਿੱਟੂ ਸਾਹਿਬ ਬੋਲੇ ਸੀਗੇ ਉਹਦੇ ਤੇ।
ਬਿਲਕੁਲ
ਜੇ ਉੱਥੋਂ ਦੀਆਂ ਔਰਤਾਂ ਨੂੰ ਪ੍ਰੋਬਲਮ ਨਹੀਂ ਹੈ ਤਾਂ ਇਹਨਾਂ ਨੂੰ ਕੀ ਪ੍ਰੋਬਲਮ ਹੈ?
ਜੀ।
ਤੇ ਫਿਰ ਕੀ ਇਹ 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 ਸਾਰੇ ਸਿਸਟਮ ਨੇ ਕਦੇ ਇਹ ਪੁੱਛਿਆ ਕਿ ਰਵਨੀਤ ਬਿੱਟੂ ਜਦੋਂ ਹਾਰੇ ਕੀ ਉਹਨਾਂ ਦਾ ਹੰਕਾਰ ਹਰਾ ਗਿਆ ਉਹਨਾਂ ਨੂੰ? ਉਹਨਾਂ ਨੂੰ ਕਿਹੜਾ ਫੈਕਟਰ ਹਰਾ ਗਿਆ ਫਿਰ? ਜਾਂ ਪੰਜਾਬ ਦੇ ਸਾਰੇ ਦਿੱਗਜ ਹਾਰ ਗਏ, ਨਵਜੋਤ ਸਿੰਘ ਸਿੱਧੂ ਐਡੇ ਵੱਡੇ ਦਿੱਗਜ ਨੇ ਉਹ ਹਾਰੇ, ਉਹਨਾਂ ਉਹ ਕਿਵੇਂ ਹਾਰ ਗਏ?
ਪੂਰੇ ਪੰਜਾਬ ਚੋਂ ਇੱਕ ਵੀ ਵੱਡਾ ਲੀਡਰ ਜਿੱਤਿਆ ਨਹੀਂ ਉਸ ਹਨੇਰੀ ਦੇ ਵਿੱਚ, ਕੱਲਾ ਰਾਜਾ ਵੜਿੰਗ ਜਿੱਤਿਆ। ਤਾਂ ਕੀ ਇਹਦਾ ਐਨਾਲਿਸਿਸ ਕਰਕੇ ਜੇ ਅੱਜ ਹਾਰੇ ਦਾ ਇਹ ਐਨਾਲਿਸਿਸ ਹੈ ਕਿ ਉਹਨਾਂ ਦਾ ਹੰਕਾਰ ਹਰਾ ਗਿਆ, ਤਾਂ ਕੀ ਜਿੱਤੇ ਦਾ ਐਨਾਲਿਸਿਸ ਦਾ ਕੋਈ ਮੀਡੀਆ ਨੇ ਉਦੋਂ ਕੀਤਾ ਕਿ ਐਡੀ ਹਨੇਰੀ 'ਚ ਕੱਲਾ ਰਾਜਾ ਜਿੱਤਿਆ?
ਕੋਈ ਵੀ ਨਹੀਂ, ਕੱਲਾ ਰਾਜਾ ਜਿੱਤਿਆ,
ਇਹ ਐਨਾਲਿਸਿਸ ਹੈ ਕਿ ਸਾਰੇ ਹਾਰ ਗਏ ਪਰ ਰਾਜਾ ਜਿੱਤ ਗਿਆ।
ਨਹੀਂ ਕੀਤਾ।
ਤਾਂ ਮੈਨੂੰ ਲੱਗਦਾ ਹੈ ਕਿ ਪਹਿਲੀ ਗੱਲ ਤਾਂ ਸਾਡੀ ਪੋਲਿਟਿਕਸ ਦਾ ਬੇੜਾ ਗਰਕ ਹੈ, ਫਿਰ ਸਾਡੇ ਐਨਾਲਿਸਿਸਾਂ ਦਾ ਬੇੜਾ ਗਰਕ ਹੈ।
ਬਿਲਕੁਲ
ਨਾ ਤਾਂ ਸਾਡੀ ਪੋਲਿਟਿਕਸ ਚੱਜ ਦੀ ਹੋ ਰਹੀ ਹੈ, ਨਾ ਸਾਡੇ ਐਨਾਲਿਸਿਸ ਚੱਜ ਦੇ ਹੋ ਰਹੇ ਹੈ। ਅਸੀਂ ਅਸਲ 'ਚ ਹੋ ਇਹ ਰਿਹਾ ਕਿ ਪਰਸਨਲ ਰਿਫਟਾਂ ਨੂੰ ਪਲੇਟਫਾਰਮਸ ਯੂਜ਼ ਕੀਤੇ ਜਾ ਰਹੇ ਆ। ਪੋਲੀਟੀਸ਼ੀਅਨ ਪਰਸਨਲ ਰਿਫਟ ਲਈ ਪਲੇਟਫਾਰਮ ਯੂਜ਼ ਕਰਦਾ, ਉਹ ਪੱਤਰਕਾਰਾਂ ਤੇ, ਸਮਾਜ ਸੇਵੀਆਂ ਤੇ, ਬਾਕੀ ਵਰਗ ਤੇ ਪਰਚੇ ਕਰਾਉਂਦਾ, ਉਹਨਾਂ ਨਾਲ ਆਪਦੀ ਕਿੜ ਕੱਢਦਾ, ਤੇ ਸਮਾਜ ਸੇਵੀ, ਜਰਨਲਿਸਟ ਤੇ ਬਾਕੀ ਧਿਰਾਂ ਕੋਲੇ ਜੋ ਜੋ ਹੈ ਜਿਹਦੇ ਕੋਲੇ, ਉਹ ਆਪਦੇ ਆਪਦੇ ਥਾਂ ਨੂੰ ਯੂਜ਼ ਕਰਕੇ ਦੂਜੇ ਪ੍ਰਤੀ ਜਿਹੜਾ ਉਹ ਉਹ ਆਪਦੇ ਸਿੱਕੇ ਚਲਾ ਰਹੇ ਹੈ।
ਜੀ ਜੀ
ਇਹ ਇਹ ਸਮਾਜ ਦੀ ਸੇਵਾ ਕਿਸੇ ਕਿਸੇ ਦੀ ਨਹੀਂ ਹੈ, ਆਪਦੇ ਪ੍ਰੋਫੈਸ਼ਨ ਲਈ ਜਸਟੀਫਿਕੇਸ਼ਨ ਕਿਸੇ ਕੋਲੇ ਨਹੀਂ ਹੈ। ਤਾਂ ਉਹ ਉਹ ਸਿਰਫ ਪੈਸਾ ਕਮਾਉਣ ਤੱਕ ਸੀਮਤ ਹੈ ਗੱਲਾਂ। ਸਾਨੂੰ ਪੋਲਿਟਿਕਸ ਇਹ ਸਮਝਣਾ ਪਊਗਾ ਕਿ ਜਿੱਤਾਂ ਹਾਰਾਂ ਲੋਕਾਂ ਲਈ ਵੀ ਸਾਡੇ ਲੋ ਅਸੀਂ ਇਹ ਚਰਚਾ ਕਰ ਰਹੇ ਹਾਂ ਕਿ ਵਿਸ਼ੇ ਕੀ ਹੋਣੇ ਚਾਹੀਦੇ ਆ ਜਦੋਂ ਇਲੈਕਸ਼ਨਸ ਹੁੰਦੇ ਆ, ਤਾਂ ਇਲੈਕਸ਼ਨਸ ਖਤਮ ਹੋਣ ਤੋਂ ਬਾਅਦ ਉਹ ਵਿਸ਼ੇ ਮੁੱਕ ਤਾਂ ਨਹੀਂ ਜਾਂਦੇ ਨਾ।
ਬਿਲਕੁਲ ਨਹੀਂ ਮੁੱਕਦੇ।
ਤਾਂ ਅੱਜ ਖਤਮ ਹੋਣ ਤੋਂ ਬਾਅਦ ਵੀ ਲੋਕਾਂ 'ਚ ਇਹ ਅਵੇਅਰਨੈਸ ਹੋਣੀ ਚਾਹੀਦੀ ਜਗਪ੍ਰੀਤ ਕਿ ਜਿਹੜਾ ਪੋਲੀਟੀਸ਼ੀਅਨ ਚੁਣ ਕੇ ਭੇਜ ਰਹੇ ਆ, ਇਹ ਜੰਗ ਨਹੀਂ ਹੈ, ਇਹ ਇਹ ਇਜ਼ਰਾਈਲ ਫਲਸਤੀਨ ਦੀ, ਯੂਕਰੇਨ ਰਸ਼ੀਆ ਦੀ ਜੰਗ ਨਹੀਂ ਹੈ ਵੀ ਉਹ ਜਾਂ ਇਹ ਉੱਥੇ ਵਾਹਗਾ ਬਾਰਡਰ ਤੇ ਨਹੀਂ ਗਏ ਵੀ ਛਾਤੀਆਂ ਐ ਕਰਕੇ ਤੇ ਪੈਰ ਮਾਰ ਕੇ ਰਿਟਰੀਟ ਸੈਰੇਮਨੀ ਕਰਕੇ ਇੱਕ ਦੂਜੇ ਨੂੰ ਘੂਰ ਕੇ ਵਾਪਸ ਆ ਗਏ ਹੋ।
ਕੰਮ ਤਾਂ ਤੁਹਾਡੇ ਹੀ ਹੋਣੇ।
ਤੁਸੀਂ ਪੋਲੀਟੀਸ਼ੀਅਨਸ ਇਹ ਜਦੋਂ ਤੱਕ ਸਿੰਸੈਰਿਟੀ ਨਹੀਂ ਆਊਗੀ, ਕਿਉਂ ਚੂਜ਼ ਕਰ ਰਹੇ ਹੋ? ਪਾਰਲੀਮੈਂਟੇਰੀਅਨਸ ਕਿਉਂ ਬਣਾ ਰਹੇ ਹੋ ਤੁਸੀਂ? ਉਸ ਸਿਸਟਮ ਨੂੰ, ਸਟਰਕਚਰ ਨੂੰ ਸਟਰੋਂਗ ਕਰਕੇ ਤੁਹਾਡੀ ਲਈ ਵੈਲ ਤੁਹਾਡੀ ਵੈਲਫੇਅਰ ਲਈ ਉਹ ਕਿਵੇਂ ਕੰਮ ਕਰਨਗੇ? ਤਾਂ ਉੱਥੇ ਇੱਕ ਜਿੱਤੂਗਾ, ਇੱਕ ਹਾਰੂਗਾ। ਟਰੰਪ ਜਿੱਤਿਆ, ਟਰੰਪ ਹਾਰ ਗਿਆ, ਟਰੰਪ ਫੇਰ ਜਿੱਤ ਗਿਆ।
ਹਾਰ ਗਿਆ ਟਰੰਪ, ਫਿਰ ਜਿੱਤ ਗਿਆ। ਬਿਲਕੁਲ
ਟਰੂਡੋ ਜਿੱਤਿਆ, ਜਿੱਤਿਆ, ਐਤਕੀ ਹੋ ਸਕਦਾ ਟਰੂਡੋ ਹਾਰ ਜੇ, ਚਰਚਾਵਾਂ ਚੱਲ ਰਹੀਆਂ ਨੇ।
ਬਿਲਕੁਲ
ਤਾਂ ਪੋਲਿਟਿਕਸ 'ਚ ਜੇ ਕੋਈ ਹਾਰ ਜਾਂਦਾ ਹੈ ਤਾਂ ਉਹਦਾ ਉਹ ਮਤਲਬ ਪ੍ਰਕਾਸ਼ ਸਿੰਘ ਬਾਦਲ ਕਿੱਡੇ ਕਿੱਡੇ ਲੀਡਰ ਦੇਸ਼ ਦੇ, ਇੰਦਰਾ ਗਾਂਧੀ Election ਹਾਰੀ ਹੋਈ ਹੈ।
ਬਿਲਕੁਲ।
ਤੁਸੀਂ ਦੇਖੋ ਰਾਹੁਲ ਗਾਂਧੀ Election ਹਾਰ ਗਏ ਸੀਗੇ,
ਰਾਹੁਲ ਗਾਂਧੀ Election ਹਾਰ ਗਏ ਸੀ,
ਤੇ ਐਤਕੀ ਤੁਸੀਂ ਦੇਖੋ ਕਿ ਐਡਾ ਵੱਡਾ ਗੜ੍ਹ ਬੀਜੇਪੀ ਕਿੱਥੋਂ, ਜਿਹੜੀ ਅਯੋਧਿਆ ਵਾਲੀ ਸੀਟ ਹੈ ਉਹ ਉੱਥੋਂ ਬੀਜੇਪੀ ਹਾਰ ਗਈ ਸੀਗੀ।
ਉਹ ਹਾਰ ਗਏ। ਬਿਲਕੁਲ
ਤਾਂ ਫਿਰ ਉਹ ਹੰਕਾਰ ਟੁੱਟਿਆ ਕਿ ਉਹ ਕੀ ਹੋਇਆ, ਮੈਨੂੰ ਇਸ ਗੱਲ ਨੂੰ ਤਾਂ ਮੈਨੂੰ ਲੱਗਦਾ ਕਿ ਇਹ ਇਹ ਬਹੁਤ ਨਿਰਾਸ਼ਾ ਵਾਲੀ ਗੱਲ ਹੈ, ਬਹੁਤ ਉਦਾਸੀ ਵਾਲੀ ਗੱਲ ਹੈ ਕਿ ਲੀਡਰਾਂ ਨੂੰ ਇਸ ਤਰੀਕੇ ਨਾਲ ਨਾ ਵੱਡਾ ਕਰੋ, ਨਾ ਇੰਨਾ ਸੈਲੀਬ੍ਰੇਟ ਕਰੋ ਕਿ ਉਹਨਾਂ ਨੂੰ ਰੱਬ ਬਣਾ ਕੇ ਸਿਰ ਤੇ ਬਿਠਾਇਆ ਕਰੋ, ਤੇ ਨਾ ਹੀ ਉਹਨਾਂ ਦਾ ਇੰਨਾ ਜਲੂਸ ਕੱਢੋ ਕਿ ਬਾਅਦ ਚ ਆਮ ਬੰਦਿਆਂ ਵਰਗੇ ਬੰਦੇ ਨੇ ਉਹ ਗਰਾਊਂਡ ਲੈਵਲ ਤੋਂ।
ਬਿਲਕੁਲ।
ਮੈਨੂੰ ਰਿੰਪਲ ਮਿੱਡਾ ਦੱਸ ਰਹੇ ਸੀਗੇ ਜਿਹੜੇ ਕਾਂਗਰਸ ਦੇ ਸਪੋਕਸਪਰਸਨ ਸੀਗੇ, ਇੱਕ ਦਿਨ ਉਹ ਗੱਲਾਂ ਕਰ ਰਹੇ ਤੇ ਮੈਨੂੰ ਕਹਿੰਦੇ ਕਿ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਜਿਸ ਵੇਲੇ ਮੁਕਤਸਰ ਜ਼ਿਲ੍ਹੇ ਦਾ, ਤੇ ਰਾਜਾ ਵੜਿੰਗ ਉਦੋਂ ਦਰੀਆਂ ਚੱਕਦਾ ਫਿਰਦਾ ਹੁੰਦਾ ਸੀਗਾ, ਪਰ ਅੱਜ ਜਦੋਂ ਉਹ ਪ੍ਰਧਾਨ ਹੈ ਤਾਂ ਇਹਦਾ ਮਤਲਬ ਇਹ ਨਹੀਂ ਵੀ ਮੈਂ ਉਹਨੂੰ ਸਮਝਾਂ ਹੀ ਕੁਛ ਨਾ।
ਜੀ। ਸਮਝਾਂ ਹੀ ਕੁਛ ਨਾ, ਬਿਲਕੁਲ।
ਤਾਂ ਚੇਅਰ ਦੀ ਵੀ ਵੈਲਿਊ ਹੈ।
ਚੇਅਰ ਦੀ ਤਾਂ
ਜਿਹੜੇ ਭਗਵੰਤ ਮਾਨ ਨਾਲ ਕਿਸੇ ਵੇਲੇ ਸੀਨੀਅਰ ਰਹੇ ਹੋਣਗੇ ਜਦੋਂ ਉਹ ਕਲਾਕਾਰ ਸੀ, ਅੱਜ ਉਹ ਗਾਲ ਕੱਢ ਕੇ ਥੋੜੀ ਬੁਲਾ ਸਕਦੇ, ਉਹਨਾਂ ਨੂੰ ਚੇਅਰ ਦੀ ਰਿਸਪੈਕਟ ਕਰਨੀ ਪਊਗੀ।
ਰਿਸਪੈਕਟ, ਬਿਲਕੁਲ
ਸਿਮਿਲਰਲੀ ਇੱਕ ਦੌਰ ਆਊਗਾ ਜਿੱਦਾਂ ਭਗਵੰਤ ਵੀ ਹਾਰਨਗੇ।
ਬਿਲਕੁਲ।
ਚਰਨਜੀਤ ਚੰਨੀ ਸੀਐਮ ਸੀਗੇ, ਹੁਣ ਨਹੀਂ ਹੈਗੇ, ਹਨਾ, ਉਹ ਹਾਰ ਗਏ ਸੀਗੇ।
ਸੀਐਮ ਸੀ ਦੋ ਸੀਟਾਂ ਤੋਂ ਹਾਰ ਗਏ ਜੀ,
ਸੀਐਮ ਚਰਨਜੀਤ ਚੰਨੀ ਦੁਬਾਰਾ ਵੀ ਬਣ ਸਕਦੇ ਆ।
ਬਿਲਕੁਲ ਬਣ ਸਕਦੇ।
ਉਵੇਂ ਹੀ ਤੁਸੀਂ ਦੇਖੋ ਪ੍ਰਤਾਪ ਬਾਜਵਾ ਨੇ ਜਾਂ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹ ਜਿਵੇਂ ਹੰਸਰਾਜ ਹੰਸ ਨੇ ਇੱਕ ਵਾਰੀ ਕਿਹਾ ਸੀਗਾ, ਮੈਂ ਕੈਪਟਨ ਅਮਰਿੰਦਰ ਸਿੰਘ ਬਾਰੇ ਕੀਤੀ ਗੱਲ ਤੇ ਵੀ ਤੁਸੀਂ ਕੈਪਟਨ ਬਾਰੇ ਆ ਬਿਆਨ ਦਿੱਤਾ, ਤੇ ਉਹਨਾਂ ਨੇ ਨਾ ਆਪਦੇ ਸਟਾਈਲ ਜੇ ਚ ਕਿਹਾ, ਹਾਂ ਜਾ ਕੇ ਪੁੱਛ ਲਓ, ਮਰ ਥੋੜੀ ਗਿਆ ਕਹਿੰਦਾ ਉਹ। ਉਵੇਂ ਇਹ ਲੋਕ ਇੱਥੇ ਹੀ ਨੇ, ਇਹਨਾਂ ਨੇ ਫਿਰ ਚੋਣਾਂ ਲੜਨੀਆਂ ਨੇ, ਜਿੱਤਾਂ ਹਾਰਾਂ, ਅਪਸ ਐਂਡ ਡਾਊਨਸ।
ਹਾਂ, ਬਿਲਕੁਲ
ਪੋਲਿਟਿਕਸ ਚ ਪਾਰਟੀਆਂ ਕਿਸੇ ਵੇਲੇ ਬੀਜੇਪੀ ਬਹੁਤ ਦੋ ਸੀਟਾਂ ਦੀ ਪਾਰਟੀ ਸੀ, ਅੱਜ ਦੇਸ਼ 'ਚ ਰਾਜ ਕਰ ਰਹੀ ਹੈ।
ਬਿਲਕੁਲ
ਕਾਂਗਰਸ ਕਿਸੇ ਵੇਲੇ ਇੰਦਰਾ ਗਾਂਧੀ, ਰਾਜੀਵ ਗਾਂਧੀ ਵੇਲੇ ਪੀਕ ਤੇ ਚੱਲ ਰਹੀ ਸੀ, ਫਿਰ ਮਨਮੋਹਨ ਸਿੰਘ ਵੇਲੇ ਕੋਲੀਸ਼ਨ ਦੀ ਸਰਕਾਰ, ਦੋ ਸਰਕਾਰਾਂ ਇਕੱਠੀਆਂ। ਅਕਾਲੀ ਦਲ ਲਗਾਤਾਰ ਦੋ ਵਾਰ ਤੁਸੀਂ ਦੇਖੋ ਸੱਤਾ 'ਚ ਰਹੀ ਔਰ ਕਿੰਨੀ ਸਿਖਰ ਤੇ ਰਹੀ।
ਬਿਲਕੁਲ
ਤਾਂ ਪੋਲਿਟਿਕਸ ਤਾਂ ਅਪਸ ਐਂਡ ਡਾਊਨਸ ਦੀ ਗੱਲ ਹੈ।
ਬਿਲਕੁਲ
ਤਾਂ ਮੈਨੂੰ ਲੱਗਦਾ ਕਿ ਇਹ ਬੜੀ ਅਜੀਬ ਗੱਲ ਹੈ, ਬਹੁਤ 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 ਹੈਰਾਨੀ ਵਾਲੀ ਗੱਲ ਹੈ ਜਿਹੜਾ ਤੁਸੀਂ ਕਹਿ ਕੇ ਬੜਾ ਵਿਰੋਧ ਹੋ ਰਿਹਾ, ਮੀਮਸ ਬਣ ਰਹੇ ਹੈ ਔਰ ਉਹ ਰਾਜੇ ਦੀ ਰਾਣੀ ਹਾਰ ਗਈ।
ਜੀ, ਬਿਲਕੁਲ
ਰਾਜੇ ਦੀ ਰਾਣੀ ਨੂੰ ਕੌਣ ਹਰਾ ਜੂਗਾ? ਉਹ ਤਾਂ ਪਹਿਲਾਂ ਹੀ ਉਹ ਤਾਂ ਉਹ ਸਵੇਰੇ ਲੁਧਿਆਣੇ ਜਾ ਕੇ ਲੁਧਿਆਣਾ ਸਾਂਭ ਲੂਗੀ।
ਬਿਲਕੁਲ।
ਗਿੱਦੜਬਾਹਾ ਤਾਂ ਅਗਲਾ ਕਹਿੰਦੇ ਸਾਡਾ ਜੱਦੀ, ਅਸੀਂ ਤਾਂ ਇਹ ਘਰ ਛੱਡਿਆ ਹੀ ਕਦੇ ਨਹੀਂ ਹੈ।
ਬਿਲਕੁਲ
ਮੁਕਤਸਰ ਵੀ ਅਗਲੇ ਦਾ ਜਿੱਥੇ ਉਹਦੀ ਕੋਠੀ ਹੈ।
ਬਿਲਕੁਲ
ਤਾਂ ਐਵੇਂ ਹੀ ਕੈਪਟਨ ਅਮਰਿੰਦਰ ਸਿੰਘ ਦੀ ਰਾਣੀ ਪ੍ਰਨੀਤ ਕੌਰ ਹੈ, ਉਹਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਰਾਣੀ ਹਾਰ ਗਈ, ਉਹ ਤਾਂ ਅਸਲੀ ਰਾਣੀ ਹੈ, ਮਹਾਰਾਣੀ ਹੈ ਉਹ ਤਾਂ, ਤੇ ਮਹਾਰਾਣੀ ਤੇ ਤਾਂ ਕਿਸੇ ਨੇ ਨਹੀਂ ਮੀਮ ਬਣਾਇਆ।
ਬਿਲਕੁਲ। ਅਸਲੀ ਰਾਣੀ ਹੈ ਉਹ ਤਾਂ ਹੈਗੀ ਵੀ ਅਸਲੀ, ਬਿਲਕੁਲ
ਅਸਲ 'ਚ ਨਾ ਸਾਨੂੰ ਇਹ ਵੀ ਆਦਤ ਹੈ ਕਿ ਅਸੀਂ ਕਿਸੇ ਦੇ ਲੋਅ 'ਚੋਂ ਆਪਦੀਆਂ ਖੁਸ਼ੀਆਂ ਹੀ ਲੱਭਣ ਲੱਗ ਜਾਂਦੇ ਹਾਂ, ਕਿਸੇ ਦੇ ਡਾਊਨਫਾਲ 'ਚੋਂ ਆਪਦੀਆਂ ਖੁਸ਼ੀਆਂ ਲੱਭਦੇ ਹਾਂ।
ਬਿਲਕੁਲ ਜੀ।
ਔਰ ਡਾਊਨਫਾਲ ਵੀ ਨਹੀਂ ਹੈ, ਗਿੱਦੜਬਾਹਾ ਹਾਰੇ, ਐਮਪੀ ਤਾਂ ਉਹ ਲੁਧਿਆਣੇ ਦਾ ਹੈਗਾ ਹੀ ਹੈ, ਐਮਪੀ ਹੈ ਅਗਲਾ।
ਹਾਂ, ਐਮਪੀ ਐਮਪੀ ਤਾਂ ਹੈਗਾ ਹੀ ਹੈ ਜੀ, ਬਿਲਕੁਲ। ਨਾਲੇ ਨਾਲੇ Election ਰਾਜਾ ਵੜਿੰਗ ਨਹੀਂ ਹਾਰੇ,
ਸੋ ਠੀਕ ਹੈ ਚੋਣਾਂ। ਅੱਛਾ, ਇੱਕ ਤੁਸੀਂ ਦੇਖੋ ਕਿ ਰਾਜੇ ਦੀ ਚਰਚਾ ਹੋਈ, ਮਨਪ੍ਰੀਤ ਬਾਦਲ ਦੀ ਕਿਸੇ ਨੇ ਚਰਚਾ ਨਹੀਂ ਕੀਤੀ ਕਿ ਮਨਪ੍ਰੀਤ ਬਾਦਲ ਏਡੀ ਵੱਡੀ ਸ਼ਖਸੀਅਤ, ਬਾਈ Election ਤੋਂ ਕਰੀਅਰ ਸ਼ੁਰੂ ਕਰਦੇ ਆ ਛਿਆਨਵੇਂ ਚ, ਪਚਾਨਵੇਂ ਚ, ਉਹ ਜਿੱਤਦੇ ਆ, ਉਦੋਂ ਬਾਅਦ ਉਹ ਪੰਜਾਬ ਦੇ ਫਾਈਨਾਂਸ ਮਿਨਿਸਟਰ ਬਣਦੇ ਆ।
ਕਿਸੇ ਨੇ ਚਰਚਾ ਨਹੀਂ ਕੀਤੀ।
ਉਹ ਏਡੇ ਵੱਡੇ ਬਾਦਲ ਪਰਿਵਾਰ ਦੀ ਲੈਗੇਸੀ ਨੂੰ ਅੱਗੇ ਵਧਾ ਰਹੇ ਸੀਗੇ, ਗੁਰਦਾਸ ਬਾਦਲ ਦੇ ਉਹ ਸੁਪੁੱਤਰ ਨੇ, ਉਹਨਾਂ ਨੂੰ ਗਿੱਦੜਬਾਹੇ ਦੇ ਹਲਕੇ ਦੇ ਲੋਕਾਂ ਨੇ ਟਿੱਚ ਨਹੀਂ ਜਾਣਿਆ, ਉਹਦੀ ਚਰਚਾ ਨਹੀਂ ਹੁੰਦੀ।
ਬਾਦਲ ਪਰਿਵਾਰ, ਬਿਲਕੁਲ, ਟੱਚ ਨਹੀਂ ਜਾਣਾ, ਬਿਲਕੁਲ
ਤਾਂ ਫਿਰ ਇਹ ਤਾਂ ਰੱਬ ਰਾਖਾ ਹੈ ਮੀਮਸ ਬਣਾਉਣ ਵਾਲਿਆਂ ਤੇ, ਕਿਸੇ ਦੇ ਨਹੀਂ ਬਣਨੇ ਚਾਹੀਦੇ, ਨਾ ਕਿਸੇ ਜਰਨਲਿਸਟ ਤੇ, ਨਾ ਇੱਕ ਦੂਜੇ ਦੀ ਮਰਿਆਦਾ 'ਚ ਰਹਿ ਕੇ ਸਮਾਜ ਨੂੰ ਸੋਹਣਾ ਬਣਾਈਏ।
ਜੀ।
ਜੇ ਅਸੀਂ ਲੋਕ ਹੀ ਇਹ ਕੁਝ ਕਰਨ ਲੱਗ ਜਾਂਗੇ, ਇੱਕ ਦੂਜੇ ਨੂੰ ਗਾਲਾਂ ਕੱਢ ਕੱਢ ਕੇ ਤੇ ਤੂੰ ਤੂੰ ਮੈਂ ਮੈਂ ਕਰਨ ਲੱਗ ਜਾਂਗੇ। ਹੁਣ ਕੱਲ੍ਹ ਯੋਗਰਾਜ ਸਿੰਘ ਬੋਲੇ ਐ, ਤੇ ਮੈਨੂੰ ਕੋਈ ਸਵੇਰੇ ਕਹਿ ਰਿਹਾ ਸੀ, ਮੈਂ ਕਿਹਾ ਯਾਰ ਉਹ ਬਜ਼ੁਰਗ ਹੈ, ਜਿਹੜਾ ਆਪਦੇ ਪੁੱਤਰ ਬਾਰੇ ਬੋਲ ਸਕਦਾ ਉਹ ਮੇਰੇ ਬਾਰੇ ਵੀ ਬੋਲ ਸਕਦਾ।
ਬਿਲਕੁਲ।
ਤਾਂ ਉਹਦੀ ਉਮਰ ਲੰਮੀ ਹੋਵੇ ਸਾਰਿਆਂ ਦੀ, ਇਸ ਫੀਲਡ 'ਚ ਆਏ ਆ ਤਾਂ ਲੋਕ ਬਹੁਤ ਕੁਝ ਬੋਲ ਦਿੰਦੇ ਤੁਹਾਨੂੰ, ਪਰ ਜੇ ਹਾਂ ਜ਼ਿਆਦਾ ਹੀ ਟਾਰਗੇਟ ਕੋਈ ਕਰੂਗਾ ਤਾਂ ਫਿਰ ਉਹਦੀ ਭਾਸ਼ਾ 'ਚ ਉਹਨੂੰ ਜਵਾਬ ਵੀ ਦਿੱਤਾ ਜਾ ਸਕਦਾ।
ਬਿਲਕੁਲ, ਜਵਾਬ ਵੀ ਦੇਣਾ ਪੈਂਦਾ, ਬਿਲਕੁਲ।
ਇਹਦੇ 'ਚ ਕੀ ਹੈ?